ਆਹ ਲਾ ਰੱਖੀਆਂ ਤਾਰਾਂ ਗਲਤ ਓਏ, ਬੋਲ ਮਾਰਾਂ ਬਣੇ ਇਹਨਾਂ ਨੂੰ ਕਰਾਂ।
ਹੂੰ, ਲਿਆਉਣਾ ਜੀ ਮਾਰਕ ਬੋਲੀ। ਆ ਗਿਆ ਜੀ।
ਹਾਂ ਵੀ ਇਹ ਮੀਟਰ ਦੀਆਂ ਤਾਰਾਂ ਤੁਸੀਂ ਗਲਤ ਲਾ ਰੱਖੀਆਂ, ਜਾਣ ਬੁੱਝ ਕੇ ਗਲਤ ਲਾਈਆਂ ਤੁਸੀਂ ਇਹ, ਵੀ ਯੂਨਿਟਾਂ ਨਾ ਕੱਢੇ ਮੀਟਰ।
ਨਹੀਂ ਜੀ, ਅਸੀਂ ਤਾਂ ਇਹੋ ਜਿਹਾ ਕੁਝ ਨਹੀਂ ਕਰਿਆ, ਤੁਹਾਨੂੰ ਗਲਤਫਹਿਮੀ ਹੋਈ ਹੈ। ਤੁਸੀਂ ਇੱਕ ਵਾਰੀ ਦੁਬਾਰੇ ਤਾਂ ਚੈੱਕ ਕਰ ਲਓ।
ਅਸੀਂ ਕੀ ਧਿਆਨ ਨਾਲ ਦੇਖੀਏ, ਸਾਡਾ ਰੋਜ਼ ਦਾ ਕੰਮ ਹੈ ਇਹ, ਅਸੀਂ ਤੁਹਾਡੇ ਵਰਗਿਆਂ ਨੂੰ ਰੋਜ਼ ਹੀ ਫੜਦੇ ਆਂ।
ਪਰ ਜੀ ਅਸੀਂ ਤਾਂ ਇਹੋ ਜਿਹਾ ਸੱਚੀ ਨਹੀਂ ਕੁਝ ਕਰਿਆ।
ਅੱਛਾ, ਤਾਂ ਫਿਰ ਇਹ ਆਪਣੇ ਆਪ ਗਲਤ ਲੱਗੀਆਂ ਹੋਣਗੀਆਂ ਜਾਂ ਫਿਰ ਅਸੀਂ ਲਾਤੀਆਂ ਹੋਣੀਆਂ ਆ ਕੇ।
ਨਹੀਂ ਜੀ, ਅਸੀਂ ਐਂ ਨਹੀਂ ਕਹਿੰਦੇ ਵੀ ਤੁਸੀਂ ਲਾਈਆਂ, ਪਰ ਲਾਈਆਂ ਅਸੀਂ ਵੀ ਨਹੀਂ ਹੈਗੀਆਂ।
ਹਾਂ, ਫਿਰ ਇਹ ਕਿਵੇਂ ਲੱਗੀਆਂ ਗਲਤ?
ਅਸੀਂ ਤਾਂ ਜੀ ਕਦੇ ਮੀਟਰ ਕੋਲੇ ਨਹੀਂ ਆਏ, ਸਾਡਾ ਮੀਟਰ ਕੋਲੇ ਕੀ ਕੰਮ ਆ? ਤੁਹਾਡੇ ਮੁਲਾਜ਼ਮ ਹੀ ਆਉਂਦੇ ਹੁੰਦੇ ਆ ਕਦੇ ਕਦੇ, ਉਹਨਾਂ ਦਾ ਭਵਾਂ ਦੀ ਜੀ ਕੋਈ ਕੁਛ ਕਰਤਾ ਹੋਵੇ।
ਅੱਛਾ, ਇਹਦਾ ਮਤਲਬ ਸਾਡਾ ਮਹਿਕਮਾ ਗਲਤ ਹੈ ਤੇ ਤੂੰ ਹੀ ਸਹੀ ਹੋ ਗਿਆ ਨਾ।
ਸਰ ਚਲੋ ਜੋ ਹੋ ਗਿਆ ਉਹ ਤਾਂ ਹੋ ਹੀ ਗਿਆ, ਹੁਣ ਤੁਸੀਂ ਦੱਸੋ ਇਹਦਾ ਹੁਣ ਕੀ ਹੱਲ ਹੈ?
ਇਹਦਾ ਹੱਲ ਤਾਂ ਫਿਰ ਇਹੀ ਆ, ਡੇਢ ਲੱਖ ਰੁਪਈਆ ਭਰੋ ਜਾ ਕੇ ਸਾਡੇ ਦਫ਼ਤਰ 'ਚ, ਨਹੀਂ ਤਾਂ ਨਾਲੇ ਤਾਂ ਤੁਹਾਡਾ ਕਨੈਕਸ਼ਨ ਕੱਟਿਆ ਜਾਊ ਤੇ ਨਾਲੇ ਜਿਹੜੀ ਕਾਨੂੰਨੀ ਕਾਰਵਾਈ ਹੋਊ ਤੁਹਾਡੇ ਤੇ ਉਹ ਵੱਖ ਆ।
ਐਂ ਕਿ ਮੀਟਰ ਪੱਟਿਆ ਜਾਊ ਜੀ? ਨਾਲੇ ਫਿਰ ਅਸੀਂ ਕੀ ਕਰਾਂਗੇ ਜੇ ਮੀਟਰ ਪੱਟਿਆ ਗਿਆ? ਨਾਲ ਕਾਨੂੰਨੀ ਕਾਰਵਾਈ ਨਹੀਂ, ਕਿਹੜਾ ਅਸੀਂ ਕਤਲ ਕਰਿਆ ਜੀ ਕੋਈ।
ਜੇ ਮੀਟਰਾਂ ਨਾਲ ਛੇੜਖਾਨੀਆਂ ਕਰੋਗੇ ਤਾਂ ਕਾਨੂੰਨੀ ਕਾਰਵਾਈ ਹੋਊਗੀ।
ਚੱਲ ਆਮਣੇ ਆਪਾਂ ਚੱਲੀਏ ਫਿਰ, ਇਹਦਾ ਹਿਸਾਬ ਕਿਤਾਬ ਆਪੇ ਪੁਲਿਸ ਕਰੂ ਹੁਣ।
ਸਰ ਦੇਖ ਲਓ ਜੀ ਤੁਸੀਂ ਕੋਈ ਹੱਲ ਤਾਂ ਕਰ ਦਿਓ, ਸਾਡੇ ਕੋਲੇ ਤਾਂ ਹੁਣ ਇੰਨੇ ਰੁਪਏ ਵੀ ਨਹੀਂ ਹੈਗੇ ਭਰਨ ਨੂੰ।
ਇੱਕ ਮਿੰਟ ਉਰੇ ਆ।
ਹਾਂਜੀ ਦੱਸੋ ਜੀ।
ਇਹ ਮੇਰੇ ਨਾਲ ਵੱਡਾ ਅਫਸਰ ਹੈ, ਇਹਦੇ ਨਾਲ ਗੱਲ ਕਰਕੇ ਮੈਂ ਤੇਰਾ ਸਸਤੇ 'ਚ ਖੜਾ ਛੜਾਇਆ ਮੈਂ। ਵੈਸੇ ਤਾਂ ਇਹ ਕਿਸੇ ਤੋਂ ਪੰਜੀ ਨਹੀਂ ਲੈਂਦਾ, ਮੈਨੂੰ ਤਰਸ ਆ ਗਿਆ ਤੇਰੇ ਤੇ, ਪਰ ਦੇਖ ਲੈਣਾ ਮੈਂ ਇਹਦੇ ਨਾਲ ਗੱਲ ਕਰਕੇ।
ਕਰੋ ਜੀ ਕੋਈ ਹੱਲ ਜੇ ਹੁੰਦਾ ਤਾਂ।
ਉਹ ਮਸਾਂ ਫਸਿਆ ਸ਼ਿਕਾਰ, ਇਹਨੂੰ ਕਹਦੇ ਪੰਜਾਹ ਹਜ਼ਾਰ ਦੇ ਦੇ, ਆਪਾਂ ਕਹਦੇ ਇੱਥੇ ਹੀ ਨਿਬੇੜ ਲੈਂਦੇ ਆ। ਤੇ ਨਾਲੇ ਉਹਨੂੰ ਐਂ ਕਹਿੰਦੀ ਸੱਚ ਵੀ ਕਿਸੇ ਨੂੰ ਦੱਸੀ ਨਾ ਵੀ ਕੋਈ ਆਇਆ ਸੀ ਇੱਥੇ, ਹਾਂ ਨਹੀਂ ਕਹਦੇ ਫਸ ਜਾਏਗਾ ਤੂੰ।
ਚੱਲ ਠੀਕ ਹੈ। ਓਏ ਮੈਂ ਤੈਨੂੰ ਮਸਾਂ ਮਨਾਇਆ, ਇਹ ਤਾਂ ਮੰਨਦੀ ਨਹੀਂ ਸੀ, ਪੰਜਾਹ ਹਜ਼ਾਰ ਚ ਮੈਂ ਮਨਾਇਆ ਮਸਾਂ। ਨਾਲੇ ਦੱਸੀ ਨਾ ਤੂੰ ਇੱਥੇ ਕੋਈ ਆਇਆ ਸੀ, ਤੂੰ ਫਸ ਜਾਏਂਗਾ।
ਦੱਸਣਾ ਤਾਂ ਜੀ ਹੁਣ ਮੈਂ ਕਿਹਨੂੰ ਆ, ਪਰ ਪੰਜਾਹ ਹਜ਼ਾਰ ਰੁਪਏ ਤਾਂ ਜ਼ਿਆਦਾ, ਇੰਨੇ ਤਾਂ ਹੁਣ ਮੇਰੇ ਕੋਲ ਕਿੱਥੇ ਨੇ ਜੀ।
ਚੱਲ ਤੂੰ ਚਾਲੀ ਹਜ਼ਾਰ ਦੇ ਦੇ, ਇਸ ਤੋਂ ਘੱਟ ਨਹੀਂ ਸਰਨਾ।
ਮੇਰੇ ਕੋਲ ਇੰਨੇ ਰੁਪਏ ਤਾਂ ਹੈ ਨਹੀਂ, ਮੇਰੇ ਕੋਲ ਤਾਂ ਤੀਹ ਹਜ਼ਾਰ ਹੀ ਹੈ ਜੀ, ਬਸ ਮਿਹਨਤ ਜੀ ਵਾਲੀ ਗੱਲ ਹੀ।
ਠੀਕ ਹੈ ਚੱਲ।
ਆ ਲਓ ਜੀ ਤੀਹ ਹਜ਼ਾਰ ਰੁਪਏ।
ਪੂਰੇ ਹੈ?
ਹਾਂ ਜੀ, ਭਾਵੇਂ ਗਿਣ ਲਓ ਤੁਸੀਂ।
ਚੱਲ ਗਿਣਨ ਨੂੰ ਤਾਂ ਕੀ ਹੈ।
ਉਰੇ ਆ ਓਏ ਭਰਾਵਾ ਤੂੰ।
ਹਾਂਜੀ ਦੱਸੋ ਜੀ, ਕੀ ਗੱਲ ਹੋ ਗਈ?
ਤੈਨੂੰ ਇਹ ਪਤਾ ਵੀ ਇਹ ਤਾਰਾਂ ਗਲਤ ਲੱਗੀਆਂ ਜਾਂ ਸਹੀ ਲੱਗੀਆਂ, ਵੀ ਇਹ ਕਿਵੇਂ ਲੱਗਣੀਆਂ ਚਾਹੀਦੀਆਂ ਸੀ ਤੇ ਕਿਵੇਂ ਲੱਗੀਆਂ ਨੇ, ਇਹ ਗੱਲ ਦਾ ਤੈਨੂੰ ਪਤਾ ਹੈਗਾ?
ਮੈਨੂੰ ਤਾਂ ਇਹ ਕੀ ਪਤਾ ਹੁਣ ਇਹ ਚੀਜ਼ਾਂ ਬਾਰੇ।
ਤੈਨੂੰ ਇਹ ਵੀ ਨਹੀਂ ਪਤਾ ਵੀ ਇਹ ਤਾਰਾਂ ਗਲਤ ਲੱਗੀਆਂ ਕਿ ਸਹੀ ਲੱਗੀਆਂ, ਤੂੰ ਫੇਰ ਵੀ ਤਾਰਾਂ ਗਲਤ ਸਮਝ ਕੇ ਤੇ ਸਾਨੂੰ ਤੀਹ ਹਜ਼ਾਰ ਰੁਪਇਆ ਫੜਾਈ ਜਾਂਦਾ।
ਪਰ ਸਰ ਤੁਸੀਂ ਕਹਿ ਰਹੇ ਹੋ ਵੀ ਗਲਤ ਲੱਗੀਆਂ ਨੇ ਜੀ।
ਓਏ ਭਰਾਵਾ, ਪਹਿਲੀ ਗੱਲ ਤਾਂ ਤੁਹਾਡੇ ਮੀਟਰ ਦੀਆਂ ਤਾਰਾਂ ਸਾਰੀਆਂ ਸਹੀ ਨੇ। ਦੂਜੀ ਗੱਲ, ਅਸੀਂ ਕੋਈ ਬਿਜ- ਬਿਜਲੀ ਮੁਲਾਜ਼ਮ ਨਹੀਂ ਹੈਗੇ।
ਬਿਜਲੀ ਮੁਲਾਜ਼ਮ ਨਹੀਂ ਤਾਂ ਫਿਰ ਕੌਣ ਹੋ ਜੀ ਤੁਸੀਂ?
ਅਸੀਂ ਪੁਲਿਸ ਮੁਲਾਜ਼ਮ ਆ। ਅੱਜ ਕੱਲ ਪੁਲਿਸ ਪੁਲਿਸ ਵਾਲਿਆਂ ਨੇ, ਸਾਡੇ ਮਹਿਕਮੇ ਨੇ ਇੱਕ ਜਾਗਰੂਕਤਾ ਮੁਹਿੰਮ ਚਲਾਈ ਆ। ਅਸੀਂ ਉਹਨਾਂ ਕਰਕੇ ਜਾ- ਜਾਗਰੂਕ ਕਰ ਰਹੇ ਹਾਂ ਲੋਕਾਂ ਨੂੰ। ਅੱਜ ਕੱਲ ਜਿਹੜੇ ਫਰਾਡ ਚੱਲ ਰਹੇ ਨੇ ਨਾ, ਬਿਜਲੀ ਮਹਿਕਮੇ ਵਾਲਿਆਂ ਦੇ ਨਾਂ ਤੇ ਲੋਕ ਨਕਲੀ ਲੋਕ ਬਣ ਕੇ ਠੱਗੀਆਂ ਕਰ ਰਹੇ ਨੇ, ਅਸੀਂ ਉਹਨਾਂ ਨੂੰ ਰੋਕ ਰਹੇ ਹਾਂ, ਉਹਨਾਂ ਵਾਸਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ।
ਫਰਾਡ ਕਿਵੇਂ ਜੀ?
ਮਤਲਬ ਵੀ ਜਿਹੜਾ ਹੁਣ ਤੇਰੇ ਨਾਲ ਜਿਵੇਂ ਹੋ ਰਿਹਾ ਸੀ ਵੀ ਤੈਥੋਂ ਹੁਣ ਅਸੀਂ ਤੀਹ ਹਜ਼ਾਰ ਰੁਪਇਆ ਲੈ ਲਿਆ ਸੀ। ਜੇ ਕਦੇ ਅੱਗੇ ਤੋਂ ਇਹੋ ਜੀ ਗੱਲ ਹੁੰਦੀ ਹੈ, ਜਦੋਂ ਆਪਾਂ ਆਪਦੀ ਥਾਂ ਤੇ ਸਹੀ ਆ ਤਾਂ ਘਬਰਾਓ ਨਾ। ਪਹਿਲੀ ਗੱਲ ਤਾਂ ਬਿਲਕੁਲ ਨਾ ਘਬਰਾਓ, ਕਿਉਂਕਿ ਆਪਾਂ ਆਪਦੀ ਥਾਂ ਤੇ ਸਹੀ ਆ। ਦੂਜੀ ਗੱਲ, ਇਹਦੀ ਤੁਰੰਤ ਸੂਚਨਾ ਆਪਦੇ ਨੇੜਲੇ ਕਿਸੇ ਪੁਲਿਸ ਸਟੇਸ਼ਨ ਨੂੰ ਜ਼ਰੂਰ ਦਿਓ, ਕਿਉਂਕਿ ਅੱਜ ਕੱਲ ਇਹ ਫਰਾਡ ਬਹੁਤ ਜ਼ਿਆਦਾ ਵੱਧ ਗਿਆ।